ਮਾਤਾ ਪੇਕੇ ਫੋਨ ਤੇ ਲੱਗੀ ਰਹਿੰਦੀ ਆ, ਪਤਾ ਨਹੀਂ ਹੁਣ ਮਾਂ ਨਾਲ ਗੱਲ ਕਰਦੀ ਓ ਕਿ ਭਾਬੀ ਨਾਲ, ਜੋ ਉਹ ਕਹਿੰਦੇ ਆ ਉਹ ਸਾਡੇ ਗੱਲ ਮਰ ਦਿੰਦੀ ਆ।
ਪੁੱਤ, ਇਹ ਗੱਲ ਜਿਹੜੀ ਤੂੰ ਕਹੀ ਆ ਨਾ, ਇਹ ਗੱਲ ਗਲਤ ਵਾ। ਜੇ ਅਸੀਂ ਲੈ ਕੇ ਇਹਨੂੰ ਉੱਥੇ ਚਲ ਗਏ ਨਾ, ਤੇ ਨਵੀਂ ਸਮੀਂ ਰਿਸ਼ਤੇਦਾਰੀ ਦੇ ਵਿੱਚ ਬੜੀ ਫਿੱਕ ਪੈਣੀ, ਅਸੀਂ ਵੀ ਗੱਲਾਂ ਕਰਨੀਆਂ।
ਮੰਮੀ, ਪ੍ਰਸ਼ਾਦ ਤੇ ਮੈਂ ਬਣਾ ਹੀ ਲੈਣਾ ਸੀ। ਅੱਜ ਨਾ ਮੇਰਾ ਸਰੀਰ ਠੀਕ ਨਹੀਂ ਹੈਗਾ, ਮੈਨੂੰ ਲੱਗਦਾ ਬੀਪੀ ਘਟਿਆ ਵਧਿਆ ਵਾ।
ਤੇ ਪੁੱਤ, ਤੂੰ ਨਹੀਂ ਠੀਕ ਤੇ ਮੈਨੂੰ ਸਵੇਰ ਦੀ ਗੱਲ ਕਿਉਂ ਨਹੀਂ ਮੇਰੇ ਨਾਲ ਕੀਤੀ? ਹੈਂ? ਮੈਂ ਉਹਨੂੰ ਘਲਾਉਂਦੀ ਤੇ ਤੁਸੀਂ ਦਵਾਈ ਲੈ ਆਉਂਦੇ ਦੋਵੇਂ ਜਣੇ ਜਾ ਕੇ।
ਮਾਤਾ, ਹੁਣੇ ਇਹਨੂੰ ਮੈਂ ਕਹਾਂ ਨਾ ਵੀ ਸ਼ਹਿਰ ਚੱਲੀਏ, ਵੇਖੀਏ ਕਿੱਦਾਂ ਤਿਆਰ ਹੁੰਦੀ ਆ। ਕੰਮ ਕਰਨ ਨੂੰ ਮੌਤ ਪੈਣ ਡਈ ਆ ਬਸ ਵੀ ਕੰਮ।
ਇਸ ਗੱਲ ਦਾ ਪੁੱਤ ਪਤਾ ਨਹੀਂ ਕੋਈ, ਸਰੀਰ ਢਿੱਲਾ ਹੁੰਦਿਆਂ ਚਿਰ ਨਹੀਂ ਲੱਗਦਾ। ਸੱਚੀ ਨਾ ਬਿਮਾਰ ਹੋਵੇ, ਜਾ ਜਾ ਕੇ ਵੇਖ ਤੇ।
ਇਹ ਕਿੱਦਾਂ ਦੀ ਬਿਮਾਰੀ ਹੋਈ ਭਲਾ ਵੀ ਲੰਮੇ ਪਿਆ ਠੀਕ ਹੋ ਜਾਂਦੀ ਆ?
ਤੇ ਤੁਹਾਨੂੰ ਕਾਹਦੀ ਟੈਨਸ਼ਨ ਹੋਣ ਡਈ ਆ?
ਉਹ ਰੁਪਿੰਦਰ, ਝੂਠ ਕਾਹਲੀ ਬੋਲਣ ਡਈ ਆ? ਫੋਨਾਂ ਦਾ ਉਹਨੇ ਅਚਾਰ ਪਾਉਣਾ ਵਾ? ਫੋਨ ਤੇ ਮਾਤਾ ਨੇ ਲੈ ਕੇ ਦੇ ਦਿੱਤਾ ਵਾ।
ਕੰਮ ਧੰਦੇ ਦੀ ਉਹਨੂੰ ਕੋਈ ਜਾਚ ਨਹੀਂ ਆ। ਰੋਟੀਆਂ ਉਹਨੂੰ ਨਹੀਂ ਲਾਹੁਣੀਆਂ ਆਉਂਦੀਆਂ, ਸਬਜ਼ੀ ਉਹਨੂੰ ਨਹੀਂ ਬਣਾਉਣੀ ਆਉਂਦੀ। ਸ਼ੁਕਰ ਕਰੋ ਵੀ ਉੱਥੇ ਉਹ ਵਸ ਗਈ ਆ। ਮੰਮੀ, ਹਾਂ ਕੰਮ ਛੱਡੋ ਹਾਂ, ਕੀ ਡੇ ਵੇਖਣ?
ਮੈਂ ਸਬਜ਼ੀ ਵੇਖਣ ਡਈ ਆ। ਕਿਉਂ, ਕੀ ਹੋਇਆ ਵਾ?
ਹੋਣਾ ਹਾਣਾ ਕੀ ਆ, ਆ ਕੁੜੀ ਆਪਣੀ ਦੇ ਕੰਮ ਵੇਖ ਲੋ। ਹਾਲੇ ਗਈ ਨੂੰ ਕਿਹੜੇ ਦਿਨ ਹੋਏ ਆ ਤੇ ਉਹਦੇ ਲਾਂਭੇ ਆਉਣ ਵੀ ਲੱਗ ਪਏ ਆ। ਮੈਨੂੰ ਫੋਨ ਆਇਆ ਸੀ ਜੋਤ ਦਾ, ਤੇ ਉਹਨੇ ਇੰਨੀ ਗੱਲ ਕਹੀ ਆ ਵੀ ਕਦੀ ਇਹ ਵਾਲ ਸਟਰੇਟ ਕਰਾਉਂਦੀ ਆ, ਕਦੀ ਉਹਨਾਂ ਕੋਲ ਕੁਝ ਮੰਗਦੀ ਆ, ਕਦੀ ਕਹਿੰਦੀ ਮੈਂ ਇੰਨੇ ਵਾਲਾ ਸੂਟ ਨਹੀਂ ਲੈਣਾ, ਮੈਂ ਇੰਨੇ ਵਾਲਾ ਲੈਣਾ ਵਾ, ਤੇ ਕੰਮ ਨੂੰ ਹੱਥ ਬਿਲਕੁਲ ਨਹੀਂ ਜੇ ਲਾਉਂਦੀ। ਤੇ ਮੈਂ ਤੁਹਾਨੂੰ ਦੱਸਣ ਡਈ ਆ ਵੀ ਉਹਨੂੰ ਫੋਨ ਤੇ ਸਮਝਾ ਦਿਓ। ਇੱਕ ਤੇ ਫੋਨ ਲੈ ਕੇ ਤੁਸੀਂ ਦੇਤਾ ਉਹਨੂੰ ਵੀ ਲੱਗੀ ਰਿਹਾ ਕਰ, ਤੇ ਇਹ ਤੁਹਾਡੇ ਹੱਥ ਵੱਸ ਆ, ਜੇ ਉਹਨੂੰ ਵਸਾਉਣਾ ਵਾ ਨਾ ਤੇ ਵਸਾ ਲਓ, ਨਹੀਂ ਤੇ ਕੰਮ ਖਰਾਬ ਹੀ ਜੇ।
ਨੀ ਉਹ ਕਿੱਦਾਂ ਦੇ ਆ? ਅਜੇ ਗਈ ਨੂੰ ਕਿਹੜੇ ਦਿਨ ਹੋਏ ਆ ਤੇ ਲਾਂਭੇ ਦੇਣ ਵੀ ਡੈ ਪਏ ਆ। ਨਾਲੇ ਤੈਨੂੰ ਫੋਨ ਜੋਤ ਦਾ ਆਇਆ ਸੀ ਤੇ ਨਵਿਆਂ ਸਮਿਆਂ ਦੀ ਸੌ ਰੀਝ ਹੁੰਦੀ ਆ। ਇੱਥੇ ਤਾਂ ਤੁਸੀਂ ਆਂਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਉਹਨੂੰ ਵਾਲ ਨੀ ਸਟਰੇਟ ਕਰਾਉਣ ਦੇਣੇ, ਕੱਪੜਾ ਨੀ ਕਢਾਈ ਵਾਲਾ ਪਾਉਣ ਦੇਣਾ। ਤੇ ਜੇ ਹੁਣ ਵਿਆਹੀ ਗਈ ਆ ਤੇ ਹੁਣ ਤੇ ਉਹਦੀ ਕੋਈ ਚਾਅ ਰੀਝ ਪੂਰੀ ਹੋ ਲੈਣ ਦੋ। ਕੀ ਉਹਨੇ ਵਾਧੂ ਖਰਚਾ ਕਰਤਾ? ਜਦੋਂ ਤੇਰਾ ਵਿਆਹ ਹੋਇਆ ਸੀ, ਤੂੰ ਨਹੀਂ ਸੀ ਕਰਵਾਏ? ਸਾਰੀਆਂ ਕੁੜੀਆਂ ਦੇ ਮਨ ਵਿੱਚ ਰੀਝ ਹੁੰਦੀ ਆ। ਉਹਨਾਂ ਚੁੱਕ ਫੋਨ ਉਸੇ ਵੇਲੇ ਕਰਤਾ, ਲਿਆ ਦੇ ਮੈਨੂੰ ਜੋਤ ਦਾ ਨੰਬਰ, ਮੈਂ ਕਰਾਂ ਉਹਦੇ ਨਾਲ ਗੱਲ। ਹੱਦ ਹੋ ਗਈ ਤੁਹਾਡੇ ਵਾਲੀ। ਵਿਆਹੀ ਕਾਹਦੀ ਗਈ, ਤੁਸੀਂ ਤਾਂ ਉਹਦੇ ਮਗਰ ਹੀ ਪੈ ਗਏ ਜੇ।
ਮੰਮੀ, ਗੱਲ ਹਾਂ ਨੀ ਗੀ ਹੈਗੀ, ਏਦਾਂ ਦੇ ਕੰਮ ਵਧਣਾ ਹੀ ਆ। ਜੇ ਹੁਣ ਉਹਨੇ ਫੋਨ ਕੀਤਾ ਵਾ, ਹੁਣ ਤੁਸੀਂ ਵੀ ਲਾ ਲਓ, ਤੁਸੀਂ ਕੀ ਕਹੋਗੇ? ਇੱਕ ਤਾਂ ਉਹਨੂੰ ਫੋਨ ਲੈ ਕੇ ਦੇ ਦਿੱਤਾ ਤੁਸੀਂ, ਬੰਦਾ ਗੱਲ ਕਰੇ ਕਿ ਹਿਸਾਬ ਨਾਲ ਕਰੇ। ਇਹ ਥੋੜਾ ਵਾ ਕਿ ਜਦੋਂ ਮਰਜ਼ੀ ਮੂੰਹ ਚੁੱਕਿਆ ਤੇ ਫੋਨ ਲਾ ਦਿੱਤਾ। ਹੁਣ ਕੰਮ ਦਾ ਤੇ ਉਹਨੇ ਹੀ ਕਰਨਾ ਵਾ ਨਾ। ਹੁਣ ਸੱਸ ਕਿੰਨਾ ਕੁ ਚਿਰ ਕਰੂਗੀ? ਉਹ ਤੇ ਵਿਚਾਰੀ ਅੱਗੇ ਉਹੋ ਜਿਹੀ ਬਿਮਾਰ ਸ਼ਮਾਰ ਰਹਿੰਦੀ ਆ ਉਹ। ਉਹਨੇ ਤੇ ਵਿਆਹ ਤਾਂ ਕੀਤਾ ਸੀ ਵੀ ਚੱਲ ਨੂੰਹ ਦਾ ਸੁੱਖ ਹੋਊਗਾ ਮੈਨੂੰ, ਤੇ ਇਹ ਉਹਨੂੰ ਕੀ ਸੁੱਖ ਦੇਣ ਡਈ ਆ? ਮੰਜੇ ਤੋਂ ਸਾਰਾ ਦਿਨ ਉੱਠਦੀ ਨਹੀਂ ਆ।
ਰੁਪਿੰਦਰ, ਹਾਂ ਕਿੱਦਾਂ ਦੀਆਂ ਗੱਲਾਂ ਵਾ ਵੀ ਫੋਨ ਲੈ ਕੇ ਦੇਤਾ ਵਾ? ਮਾਵਾਂ ਧੀਆਂ ਦੁੱਖ ਸੁੱਖ ਕਰਦੀਆਂ ਹੀ ਆ। ਤੈਨੂੰ ਫੋਨ ਨਹੀਂ ਆਉਂਦਾ ਤੇਰੇ ਪਿੰਡੋਂ, ਜਾਂ ਤੂੰ ਫੋਨ ਨਹੀਂ ਗੀ ਕਰਦੀ? ਜੇ ਫੋਨ ਲੈ ਹੀ ਦਿੱਤਾ ਤਾਂ ਆਖਰ ਕਿੱਧਰ ਦੀ ਆ ਗਈ ਆ?
ਮੰਮੀ, ਕਰੀਦਾ ਵਾ ਫੋਨ, ਮੈਂ ਵੀ ਮੰਨਿਆ ਵੀ ਕਰੀਦਾ ਵਾ, ਪਰ ਕਿਸ ਹਿਸਾਬ ਕਿਤਾਬ ਨਾਲ ਕਰੀਦਾ ਵਾ, ਆਪਣਾ ਘਰ ਦਾ ਕੰਮ ਧੰਦਾ ਵੀ ਵੇਖੀਦਾ ਸਾਰਾ।
ਉਹ ਦੋਵੇਂ ਜਣੇ ਰੋਟੀ ਨੀ ਲਾ ਸਕਦੀ?
ਲਾਉਂਦੀ ਹੋਊਗੀ, ਏਡੀ ਤੋਂ ਵੀ ਨਹੀਂ ਮੰਜੇ ਤੇ ਬੈਠੀ ਰਹਿੰਦੀ ਆ ਸਾਰਾ ਦਿਨ।
ਲਾਉਂਦੀ ਆ ਇੱਥੇ, ਜੇ ਲਾਉਂਦੀ ਹੋਵੇ ਤਾਂ ਲਾਮੇ ਕਿਉਂ ਆਉਣ? ਪਹਿਲਾਂ ਉਹਨੂੰ ਭੂਏ ਚੜਾ ਛੱਡਿਆ ਵਾ, ਪਹਿਲਾਂ ਕਾਲਜ ਜਾਂਦੀ ਰਹੀ ਆ, ਤਾਂ ਉਹਨੂੰ ਕਿਸੇ ਕੰਮ ਦੀ ਜਾਚ ਨਹੀਂ ਦੱਸੀ ਹੈਗੀ।
ਨਹੀਂ, ਉਹਨੂੰ ਸਾਰੀਆਂ ਹੀ ਜਾਚਾਂ ਵਾ ਤੇ ਪਿੱਛੋਂ ਕੋਈ ਨਹੀਂ ਸਿੱਖ ਕੇ ਆਉਂਦਾ। ਤੂੰ ਕਿੰਨਾ ਕੁ ਸਿੱਖ ਕੇ ਆਈ ਹਾਂ? ਤੈਨੂੰ ਵੀ ਤਾਂ ਰੋਟੀ ਪਾਣੀ ਬਣਾਉਣਾ ਮੈਂ ਦੱਸਿਆ ਸੀ।
ਤੇ ਫਿਰ ਜਾਚ ਸਿੱਖਣੀ ਚਾਹੀਦੀ ਹੈ ਨਾ।
ਅੱਜ ਤੂੰ ਚਾਤਰ ਬਣੀ ਆ, ਕੁੜੀ ਨੂੰ ਗੱਲਾਂ ਕਰੀ ਜਾਣ ਡਈ ਆ। ਕੋਈ ਗੱਲ ਨਹੀਂ, ਮੈਂ ਆਪੇ ਫੋਨ ਕਰ ਦਿੰਦੀ ਉਹਨੂੰ ਵੀ ਕੀ ਤੂੰ ਇੱਥੇ ਗਲਤੀ ਕੀਤੀ ਆ ਜਿਹੜਾ ਤੇਰਾ ਲਾਮਾ ਆਇਆ।
ਮੈਨੂੰ ਨੀ ਗਾ ਪਤਾ ਹੈਗਾ ਤੁਸੀਂ ਗੱਲ ਕਰਨੀ ਕਿ ਨਹੀਂ ਕਰਨੀ, ਪਰ ਮੈਨੂੰ ਜਿਹੜਾ ਫੋਨ ਤੇ ਆਇਆ ਉਹ ਨਾ ਸੁਣਾ, ਮੈਂ ਤੁਹਾਨੂੰ ਦੇ ਦਿੱਤਾ ਵਾ।
ਚੱਲ ਚੰਗਾ ਕੀਤਾ। ਇਹ ਤਾਂ ਅੱਗੇ ਹੀ ਮੌਕਾ ਲੱਭਦੀ ਸੀ ਵੀ ਸੰਦੀਪ ਦੀ ਗੱਲ ਕੋਈ ਮੇਰੇ ਹੱਥ ਵਿੱਚ ਆਵੇ ਤੇ ਮੈਂ ਗੱਲ ਚੁੱਕਾਂ, ਤੇ ਉਦਾਂ ਦਾ ਉਹ ਟੱਬਰ ਵਾ, ਕਿੰਨੇ ਫੋਨ ਕੀਤਾ ਹੋਊਗਾ। ਕੋਈ ਗੱਲ ਨਹੀਂ, ਪਹਿਲਾਂ ਤਾਂ ਜਾਂਦੀ ਆ ਲਵਲੀ ਵੱਲ, ਉਹਨੂੰ ਦੱਸਨੀ ਆ ਵੀ ਆ ਰੰਨ ਆਪਣੀ ਦਾ ਕੰਮ ਵੇਖ ਲਾ, ਤੇ ਫੇਰ ਕਰਦੀ ਆ ਉੱਥੇ ਫੋਨ ਸੰਦੀਪ ਨੂੰ, ਪੁੱਛਦੀ ਵੀ ਕੀ ਗੱਲ ਹੋਈ ਆ। ਆਪੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਜਿਹੜੀਆਂ ਤੂੰ ਚਲਾਕੀਆਂ ਮਾਰਨ ਡਈ ਆ, ਤੇਰਾ ਇਰਾਦਾ ਹੋਣਾ ਵਸਣ ਕਿਉਂ ਡਈ ਆ, ਆਣ ਕੇ ਇੱਥੇ ਬਹਿ ਜੇ ਤੇ ਮੇਰੇ ਹੱਥ ਗੱਲ ਆ ਜੇ। ਉਹ ਕੰਮ ਨਹੀਂ ਮੈਂ ਹੋਣ ਦਿੰਦੀ। ਮੇਰਾ ਇਰਾਦਾ ਇਹ ਬਣ ਡਿਆ ਵਾ, ਸੰਦੀਪ ਨੂੰ ਨਾ ਇੱਕ ਵਾਰ ਮੈਂ ਫੋਨ ਕਰ ਹੀ ਲਵਾਂ, ਮੈਨੂੰ ਵੀ ਪਤਾ ਤੇ ਲੱਗੇ ਵੀ ਗੱਲ ਕੀ ਹੋਈ ਆ। ਮੈਨੂੰ ਤੇ ਚੈਨ ਨਹੀਂ ਆਉਣ ਡਿਆ, ਇਹ ਵਧਾ ਚੜਾ ਕੇ ਗੱਲਾਂ ਦੱਸੀ ਜਾਣ ਡਈ ਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ। ਹੋਰ ਪੁੱਤ ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਅਸੀਂ ਵੀ ਠੀਕ ਠਾਕ, ਘਰ ਪਰਿਵਾਰ ਠੀਕ ਠਾਕ ਆ?
ਹਾਂਜੀ ਹਾਂਜੀ ਵਧੀਆ। ਕੀ ਕਰਨ ਡੇ?
ਕੁਛ ਵੀ ਨਹੀਂ, ਕੰਮ ਕੁਮ ਕਰਕੇ ਹਟੀ ਸੀ ਤੇ ਮੈਂ ਕਿਹਾ ਚੱਲ ਸੰਦੀਪ ਨੂੰ ਫੋਨ ਕਰਦੀ ਆ।
ਅੱਛਾ ਅੱਛਾ, ਹੋਰ ਸਾਰੇ ਠੀਕ ਠਾਕ ਆ ਘਰ?
ਹਾਂ ਹਾਂ ਠੀਕ ਠਾਕ ਬਾਊ, ਤੂੰ ਸੁਣਾ ਦਲਜੀਤ ਠੀਕ ਆ?
ਹਾਂਜੀ ਹਾਂਜੀ ਮੰਮੀ, ਵਧੀਆ ਸਾਰੇ।
ਹਾਂ, ਮੰਮੀ ਠੀਕ ਆ?
ਹਾਂਜੀ ਠੀਕ ਆ।
ਅੱਛਾ ਅੱਛਾ, ਤੂੰ ਕੀਤਾ ਹੀ ਨਹੀਂ ਅੱਜ ਫੋਨ ਸਵੇਰ ਦਾ?
ਮੰਮੀ ਟਾਈਮ ਨਹੀਂ ਲੱਗਾ, ਏਦਾਂ ਹੀ ਸਾਰਾ ਦਿਨ ਏਦਾਂ ਹੀ ਲੰਘ ਗਿਆ।
ਅੱਛਾ ਅੱਛਾ, ਠੀਕ ਠਾਕ ਆ ਨਾ ਘਰ ਸਾਰੇ?
ਹਾਂਜੀ ਹਾਂਜੀ ਵਧੀਆ ਵਧੀਆ। ਕਿਉਂ, ਕੀ ਗੱਲ ਹੋਈ ਆ?
ਸੰਦੀਪ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਤੇ ਮੇਰੀ ਧੀ ਮੇਰੇ ਨਾਲ ਝੂਠ ਨਾ ਬੋਲੀ।
ਮੰਮੀ ਮੈਂ ਝੂਠ ਕਿਉਂ ਬੋਲਣਾ ਵਾ? ਅੱਗੇ ਵੀ ਤੁਹਾਨੂੰ ਦੱਸਦੀ ਆ ਮੈਂ ਸਾਰੀ ਗੱਲ ਜੋ ਵੀ ਹੁੰਦਾ ਵਾ।
ਗੱਲ ਕੀ ਹੋਣੀ ਆ, ਤੇਰੀ ਭਾਬੀ ਕਹਿਣ ਡਈ ਸੀ ਵੀ ਮੈਨੂੰ ਵਿਚੋਲਨ ਦਾ ਫੋਨ ਆਇਆ ਵਾ, ਸੰਦੀਪ ਖਰਚਾ ਬੜਾ ਕਰਾਉਂਦੀ ਉਹਨਾਂ ਦਾ।
ਮੰਮੀ ਖਰਚਾ ਕਰਾਉਣੀ ਆ?
ਆਹੋ।
ਮੈਂ ਤੇ ਕੋਈ ਵੀ ਨਹੀਂ ਖਰਚਾ ਕਰਵਾਇਆ ਜਦੋਂ ਦਾ ਵਿਆਹ ਹੋਇਆ ਮੇਰਾ। ਤੁਹਾਨੂੰ ਕਿਹਨੇ ਕਹਿਤਾ ਵਾ?
ਮੈਨੂੰ ਤਾਂ ਤੇਰੀ ਭਰਜਾਈ ਕਹਿਣ ਡਈ ਸੀ, ਆਂਦੀ ਕਦੀ ਆਂਦੀ ਮੇਰੇ ਵਾਲ ਸਿੱਧੇ ਕਰਾ ਕੇ ਦੋ, ਕਦੀ ਆਂਦੀ ਆ ਮੈਨੂੰ ਸੂਟ ਇੰਨੇ ਦਾ ਨਹੀਂ ਇੰਨੇ ਦਾ ਲੈ ਕੇ ਦੋ, ਕਦੀ ਕੁਛ, ਤੇ ਕੰਮ ਨਹੀਂ ਕਰਦੀ ਕੋਈ ਵੀ, ਰੋਟੀ ਉਹਦੀ ਸੱਸ ਪਕਾਉਂਦੀ ਆ। ਮੈਨੂੰ ਤੇ ਸੁਣ ਕੇ ਨਾ ਧੱਪ ਚੜ ਗਿਆ। ਮੈਂ ਕਿਹਾ ਸੰਦੀਪ ਨੇ ਤੇ ਮੇਰੇ ਨਾਲ ਕਦੀ ਇਹੋ ਜਿਹੀ ਗੱਲ ਹੀ ਨਹੀਂ ਕੀਤੀ, ਕੋਈ ਨਹੀਂ ਮੈਂ ਆਪੇ ਪੁੱਛ ਲੈਂਦੀ ਆ।
ਮੰਮੀ ਤੁਸੀਂ ਭਰਜਾਈ ਦੇ ਮਗਰ ਲੱਗ ਗਏ ਆ, ਤੁਹਾਨੂੰ ਤੇ ਪਤਾ ਵਾ ਕਿੱਦਾਂ ਦੀ ਆ। ਉਹ ਤੇ ਇਹੋ ਸੁਣ ਕੇ ਸੜ ਗਈ ਹੋਣੀ ਆ ਕਿ ਇਹਨੇ ਵਾਲ ਕਿਉਂ ਕਰਵਾ ਲਏ ਆ।
ਪਤਾ ਤੇ ਮੈਨੂੰ ਉਹਦਾ ਹੈਗਾ ਵਾ, ਤੈਨੂੰ ਵੀ ਪਤਾ ਵਾ, ਉਹਦੇ ਹੱਥ ਵਿੱਚ ਇੱਕ ਗੱਲ ਆਉਣੀ ਚਾਹੀਦੀ ਆ। ਰਿਸ਼ਤਾ ਕਰਵਾ ਕੇ ਨਾ ਉਹਨੇ ਤੇ ਸਾਡੇ ਗਲ ਵਿੱਚ ਰੱਸੀ ਪਾਈ ਆ। ਇਹ ਮੰਮੀ ਤੂੰ ਸਮਝਾਉਂਦੀ ਨੀ ਗੀ, ਤੂੰ ਉਹਨੂੰ ਫੋਨ ਲੈ ਕੇ ਦਿੱਤਾ ਵਾ, ਉਹ ਫੋਨ ਤੇ ਲੱਗੀ ਰਹਿੰਦੀ ਆ। ਮੈਂ ਕਿਹਾ ਫੋਨ ਤੇ ਕਾਹਦਾ ਲੱਗੀ ਰਹਿੰਦੀ ਆ? ਤੂੰ ਨੀ ਆਪਣੇ ਪੇਕੇ ਕਰਦੀ ਜਾਂ ਤੇਰੇ ਪੇਕਿਆਂ ਦਾ ਨੀ ਆਉਂਦਾ ਤੈਨੂੰ?
ਮੰਮੀ ਸਾੜਾ ਤੈਨੂੰ ਇਸੇ ਗੱਲ ਦਾ ਵਾ ਕਿ ਉਹਨੂੰ ਫੋਨ ਵੀ ਲੈਤਾ ਵਾ, ਵਾਲ ਵੀ ਕਰਵਾਤੇ ਆ, ਹਰ ਇੱਕ ਡਿਮਾਂਡ ਉਹਦੀ ਪੂਰੀ ਹੋਣ ਡਈ ਆ। ਤੇ ਜੇ ਤੁਸੀਂ ਰੋਟੀ ਦੀ ਗੱਲ ਕਰਨ ਡੇ ਆ ਨਾ, ਤੇ ਰੋਟੀ ਦਾ ਤੁਹਾਨੂੰ ਮੈਂ ਦੱਸਿਆ ਸੀ ਨਾ ਕਿ ਮੰਮੀ ਹਜੇ ਕੰਮ ਤੇ ਨਹੀਂ ਲਾਉਣ ਡੇ, ਕਹਿੰਦੇ ਕੋਈ ਗੱਲ ਨਹੀਂ, ਕਿੰਨਾ ਕੁ ਕਿਤੇ ਕੰਮ ਹੁੰਦਾ ਵਾ।
ਇਹਨੂੰ ਮੈਂ ਫਿਰ ਕਿਹਾ, ਮੈਂ ਕਿਹਾ ਮੇਰੀ ਸੁਣ ਗੱਲ, ਕੁੜੀਆਂ ਦੇ 104 ਰੀਝਾਂ ਹੁੰਦੇ ਆ। ਜਦੋਂ ਤੂੰ ਵਿਆਹੀ ਆਈ ਹਾਂ, ਤੂੰ ਨਹੀਂ ਇੱਥੇ ਆਣ ਕੇ ਕਰਵਾਏ, ਤੂੰ ਤਾਂ ਦਿਨ ਚਾਰ ਨਹੀਂ ਕੱਢੇ।
ਮੰਮੀ ਜਦੋਂ ਮੈਂ ਇੱਥੇ ਕਹਿੰਦੀ ਹੁੰਦੀ ਸੀ, ਉਦੋਂ ਨਹੀਂ ਮੇਰੀ ਰੀਝ ਪੂਰੀ ਕਰਦੇ ਹੁੰਦੇ ਸੀ ਇਹ।
ਉਦੋਂ ਵੀ ਲਵਲੀ ਨੂੰ ਚੁੱਕਦੀ ਹੁੰਦੀ ਸੀ, ਕਾਲਜ ਜਾਂਦੀ ਆ, ਕੱਪੜਾ ਨਾ ਸਵਾਦ ਦਾ ਲੈ ਕੇ ਦੋ ਇਹਨੂੰ, ਸਿਰ ਨਾ ਇਦਾਂ ਦਾ ਵਾਹੁਣ ਦੋ, ਬਥੇਰਾ ਕੁਝ ਕਰਦੀ ਰਹੀ ਆ। ਇਹਨੇ ਭਰਜਾਈਆਂ ਵਾਲੀ ਕਰਕੇ ਦੱਸੀ ਆ।
ਤੇ ਜੇ ਮੰਮੀ ਹੁਣ ਵਿਆਹ ਹੋ ਗਿਆ ਵਾ, ਜੇ ਮੈਂ ਆਪਣੇ ਸ਼ੌਂਕ ਨਹੀਂ ਪੂਰੇ ਕਰਨੇ ਤੇ ਕੀ ਕਰਨਾ ਹੋਰ ਫਿਰ ਮੈਂ?
ਨਹੀਂ ਨਹੀਂ ਧੀਏ, ਹੁਣ ਤੂੰ ਆਪਣੇ ਘਰ ਗਈ ਆ, ਹੁਣ ਤੂੰ ਜੋ ਮਰਜ਼ੀ ਕਰ। ਇੱਥੇ ਤੇ ਇਹਨਾਂ ਨੇ ਨੋਕਾ ਟੋਕੀ ਕਰ ਛੱਡੀ।
ਮੰਮੀ ਤੁਸੀਂ ਨਾ ਠੋਕ ਕੇ ਜਵਾਬ ਦਿਆ ਕਰੋ, ਠੀਕ ਆ ਨਾ? ਮੈਨੂੰ ਪਤਾ ਵੇ ਕਿੱਦਾਂ ਦੀ ਹੈਗੀ ਐ ਤੇ ਤੁਹਾਨੂੰ ਵੀ ਪਤਾ ਵਾ।
ਮੈਂ ਠੋਕ ਕੇ ਜਵਾਬ ਦਿੱਤਾ ਸੀ, ਮੈਂ ਠੰਡ ਇਹਨੂੰ ਵੀ ਚੰਗੀ ਪਾਈ ਸੀ ਤੇ ਮੈਂ ਲਵਲੀ ਨੂੰ ਵੀ ਪਾਈ ਸੀ। ਇਹਨੂੰ ਮੈਂ ਕਿਹਾ ਸੀ ਮੈਨੂੰ ਜੋਤ ਦਾ ਨੰਬਰ ਦੇ, ਮੈਂ ਆਪੇ ਫੋਨ ਕਰਕੇ ਇਹਨੂੰ ਪੁੱਛਦੀ ਆ ਵੀ ਕੀ ਗੱਲ ਵਾ।
ਜੇ ਤੁਸੀਂ ਵਾਲਾਂ ਦੀ ਗੱਲ ਕਰਨ ਦੇ ਨਾ, ਵਾਲ ਇਹਨਾਂ ਨੇ ਆਪ ਕਰਵਾ ਕੇ ਦਿੱਤੇ ਆ, ਮੈਂ ਨਹੀਂ ਕੁਛ ਵੀ ਕਿਹਾ ਇਹਨਾਂ ਨੂੰ।
ਨਾਲੇ ਨਾ ਅਸੀਂ ਇੱਕ ਦੋ ਦਿਨ ਤੱਕ ਤੈਨੂੰ ਲੈਣ ਆਉਣਾ ਵਾ, ਉਹਨਾਂ ਨੂੰ ਦੱਸ ਦੀ ਵੀ ਉਹਨਾਂ ਲੈਣ ਆਉਣਾ, ਸਾਨੂੰ ਦੱਸ ਦੇਣ ਵੀ ਕਿੱਦਣ ਆਈਏ।
ਠੀਕ ਆ ਮੰਮੀ, ਕੋਈ ਗੱਲ ਨਹੀਂ, ਮੈਂ ਪੁੱਛ ਕੇ ਤੇ ਫਿਰ ਦੱਸ ਦੂੰਗੀ ਤੁਹਾਨੂੰ।
ਆਹ ਮੇਰੀ ਧੀ ਫੋਨ ਕਰਦੀ।
ਮੰਮੀ ਤੁਸੀਂ ਨਾ ਕਿਸੇ ਗੱਲ ਦੀ ਵੀ ਟੈਨਸ਼ਨ ਲਿਆ ਕਰੋ, ਠੀਕ ਆ ਨਾ? ਤੁਸੀਂ ਇਹਦੇ ਮਗਰ ਨਾ ਲੱਗਿਆ ਕਰੋ, ਇਹਦੇ ਮਗਰ ਲੱਗ ਕੇ ਤੁਸੀਂ ਮੈਨੂੰ ਵੀ ਗੱਲਾਂ ਡੈ ਪੈਂਦੇ ਸੁਣਾਉਣ।
ਪੁੱਤ ਫੇਰ ਵੀ ਮਾਂ ਵਾਂ। ਉਹ ਨਹੀਂ ਨਹੀਂ, ਤੈਨੂੰ ਕਾਹਦੀਆਂ ਗੱਲਾਂ ਸੁਣਾਉਣੀਆਂ, ਮਾਂ ਵਾ, ਫਿਕਰ ਹੁੰਦਾ ਵਾ। ਚੱਲ ਨਾ ਤੂੰ ਕਰਕੇ ਗੱਲ ਤੇ ਮੈਨੂੰ ਦੱਸੀ ਮੇਰੀ ਧੀ।
ਜਿੰਨਾ ਚਿਰ ਮੰਮੀ ਮੈਂ ਆਪਣੇ ਮੂੰਹੋਂ ਨਹੀਂ ਨਾ ਕੁਛ ਦੱਸਦੀ ਤੁਹਾਨੂੰ, ਤੁਸੀਂ ਇਹ ਤੇ ਵਿਸ਼ਵਾਸ ਨਾ ਕਰਿਆ ਕਰੋ, ਠੀਕ ਆ ਨਾ?
ਉਹ ਨਹੀਂ ਨਹੀਂ, ਇੱਥੇ ਤਾਂ ਮੈਨੂੰ ਯਕੀਨ ਅੱਗੇ ਹੀ ਨਹੀਂ ਆਉਂਦਾ।
ਚਲੋ ਠੀਕ ਆ ਮੰਮੀ, ਕੋਈ ਗੱਲ ਨਹੀਂ, ਮੈਂ ਕਰਦੀ ਇਹਨਾਂ ਨਾਲ ਗੱਲ, ਫਿਰ ਪੁੱਛ ਕੇ ਤੁਹਾਨੂੰ ਦੱਸੂੰਗੀ।
ਹਾਂ ਚੱਲ ਠੀਕ ਆ, ਚੰਗਾ ਪੁੱਤ।
ਹਾਂਜੀ ਠੀਕ ਆ।
ਉਹ ਕਹਿਣ ਡਈ ਆ ਕੋਈ ਗੱਲ ਹੀ ਨਹੀਂ ਹੋਈ, ਇਹਨੇ ਗੱਲ ਦੀ ਗਲੈਣ ਬਣਾ ਲਈ ਆ, ਕਿੱਡੀ ਵੱਧ ਵਾਏ। ਕੋਈ ਗੱਲ ਨਹੀਂ, ਤੇਰੀਆਂ ਜੁੰਡੀਆਂ ਜੀਆਂ ਨੂੰ ਤੇਲ ਮੈਨੂੰ ਲਾਉਣਾ ਹੀ ਪੈਣਾ ਵਾ, ਜਿਹੜੀ ਤੂੰ ਨਾ ਕੁਵਾਰੀ ਦੇ ਪਿੱਛੇ ਵੀ ਪਈ ਹਾਂ ਤੇ ਹੁਣ ਵਿਆਹੀ ਦੇ ਵੀ ਪਿੱਛੇ ਪਈ ਆ।
ਮੈਨੂੰ ਸਮਝ ਨਹੀਂ ਆਉਂਦੀ, ਇਹਨਾਂ ਨੇ ਗੱਲ ਕੀਤੀ ਹੋਊਗੀ ਵਿਚੋਲਿਆਂ ਨਾਲ ਕਿ ਕੁੜੀ ਆਹ ਮੰਗਦੀ ਆ, ਕਦੀ ਉਹ ਮੰਗਦੀ ਆ। ਇਹਨਾਂ ਨੇ ਮੈਨੂੰ ਲੈ ਕੇ ਕੀ ਦਿੱਤਾ ਵਾ? ਜਿਹੜੀ ਵੀ ਚੀਜ਼ ਮੰਗਦੀ ਆ ਨਾ, ਪਹਿਲਾਂ ਇਹਨਾਂ ਨੇ ਨਾ ਧਰੀ ਹੁੰਦੀ ਆ। ਕੋਈ ਗੱਲ ਨਹੀਂ, ਕਰਦੀ ਆ ਨਾ ਇਹਨਾਂ ਨਾਲ ਗੱਲ।
ਇਹਨੂੰ ਕੀ ਹੋ ਗਿਆ, ਕਿਉਂ ਵੱਜ ਜਾਂਦੀ ਹੁਣ? ਪਤਾ ਨਹੀਂ ਕੀ ਕੰਮ ਹੋਣਾ।
ਸੰਦੀਪ, ਆਵਾਜ਼ ਮਾਰਨ ਡਈ।
ਆਵਾਜ਼ ਤੁਹਾਨੂੰ ਮੈਂ ਤਾਂ ਮਾਰੀ ਆ, ਤੁਸੀਂ ਵਿਚੋਲਿਆਂ ਨਾਲ ਗੱਲ ਕੀਤੀ ਆ?
ਕਾਦੀ?
ਤੁਸੀਂ ਕੀ ਕਹਿੰਦੇ ਫਿਰਦੇ ਆ ਕਿ ਸੰਦੀਪ ਖਰਚਾ ਬੜਾ ਕਰਾਉਂਦੀ ਆ, ਸੰਦੀਪ ਨੇ ਵਾਲ ਕੀ ਸਟੇਟ ਕਰਾ ਲਏ ਆ। ਤੁਸੀਂ ਤੇ ਸਾਰੇ ਪਿੰਡ ਨੂੰ ਮੈਨੂੰ ਲੱਗਦਾ ਦੱਸ ਦਿੱਤਾ ਵਾ। ਫਿਰ ਕੀ ਹੋ ਗਿਆ ਜੇ ਕਰਵਾ ਲਏ ਆ? ਵਿਚੋਲਿਆਂ ਨਾਲ ਤੁਸੀਂ ਗੱਲ ਕੀਤੀ ਆ?
ਸੰਦੀਪ, ਅਸੀਂ ਕਿਸੇ ਨਾਲ ਵੀ ਨਹੀਂ ਗੱਲ ਕੀਤੀ। ਵਿਚੋਲੇ ਤੇ ਮੈਨੂੰ ਮਿਲੇ ਹੀ ਨਹੀਂ ਆ, ਨਾ ਮੈਂ ਕਦੀ ਉਹਨਾਂ ਨੂੰ ਫੋਨ ਕੀਤਾ ਵਾ। ਜੇ ਗੱਲ ਕੀਤੀ ਹੁੰਦੀ ਤੈਨੂੰ ਦੱਸਣਾ ਸੀ ਮੈਂ। ਮੈਂ ਝੂਠ ਕਿਉਂ ਬੋਲਣਾ ਸੀ?
ਹੋਰ ਮੇਰੇ ਘਰਦਿਆਂ ਨੂੰ ਕਿੱਥੋਂ ਪਤਾ ਲੱਗ ਗਿਆ? ਮੰਮੀ ਫੋਨ ਕਰਨ ਡੇ ਸੀ, ਕਹਿੰਦੇ ਕਿ ਸੰਦੀਪ ਤੂੰ ਕਿੰਨਾ ਕੁ ਖਰਚਾ ਕਰਵਾਉਣੀ ਆ। ਤੁਹਾਡਾ ਕੀ ਖਰਚਾ ਕਰਵਾਇਆ ਮੈਂ, ਇਹ ਮੈਨੂੰ ਦੱਸੋ ਪਹਿਲਾਂ।
ਸੰਦੀਪ, 24 ਘੰਟੇ ਫੋਨ ਤੇ ਤੂੰ ਲੱਗੀ ਰਹਿੰਦੀ ਆ, ਦੱਸਣਾ ਉਹਨਾਂ ਨੂੰ ਆਪਾਂ ਵਾ।
ਮੈਂ ਤੇ ਕਿਸੇ ਨਾਲ ਵੀ ਨਹੀਂ ਗੱਲ ਕੀਤੀ, ਮੈਂ ਤਾਂ ਸਗੋਂ ਤੁਹਾਡੀ ਤਾਰੀਫ ਕੀਤੀ ਸੀ ਕਿ ਉਹਨਾਂ ਨੇ ਆਪ ਕਰਵਾ ਕੇ ਦਿੱਤੇ ਵਾਲ।
ਸੰਦੀਪ, ਤੈਨੂੰ ਲੱਗਦਾ ਮੈਂ ਗੱਲ ਕੀਤੀ ਹੋਊਗੀ? ਤੇਰੀ ਇੱਕ ਬੋਲ ਤੇ ਨਾ ਮੈਂ ਸ਼ਹਿਰ ਚਲ ਗਿਆ ਉਸੇ ਵੇਲੇ ਹੀ। ਪੁੱਛਿਆ ਵੀ ਨਹੀਂ ਪੈਸੇ ਕਿੱਥੋਂ ਆਉਣੇ ਕਿੱਥੋਂ ਨਹੀਂ ਆਉਣੇ, ਕਰਵਾ ਕੇ ਦਿੱਤੇ ਕਿ ਨਹੀਂ ਦਿੱਤੇ। ਜੇ ਸੂਟ ਵਾਲਾ ਸੂਟ ਲੈ ਕੇ ਦਿੰਦਾ ਉਸੇ ਲਈ, ਕਦੀ ਮਨਾ ਕੀਤਾ ਕਿਸੇ ਚੀਜ਼ ਤੋਂ?
ਵਾਲ ਕਰਵਾ ਕੇ ਦਿੱਤੇ ਆ ਤੇ ਅਹਿਸਾਨ ਕਰ ਦਿੱਤਾ ਵਾ। ਦੋ ਸੂਟ ਕੀ ਲੈ ਤੇ ਆ, ਬਸ ਇਹੋ ਸੁਣਾਈ ਜਾਣ ਡੇ ਆ, ਤੈਨੂੰ ਸੂਟ ਲੈ ਕੇ ਦਿੱਤੇ, ਤੈਨੂੰ ਆਹ ਲੈ ਕੇ ਦਿੱਤੇ ਆ। ਤੁਸੀਂ ਕਹਿਣ ਡੇ ਮੈਂ ਨੀ ਗਾ ਦੱਸਿਆ ਹੈਗਾ, ਫਿਰ ਗੱਲ ਉੱਡ ਕੇ ਚਲ ਗਈ ਆ। ਜੇ ਤੁਸੀਂ ਨਹੀਂ ਦੱਸਿਆ ਤੇ ਤੁਹਾਡੀ ਮਾਂ ਨੇ ਦੱਸ ਦਿੱਤਾ ਹੋਊਗਾ।
ਸੰਦੀਪ, ਆ ਬੋਲੀ ਕਿਦਾਂ ਦੀ ਆ? ਅਮਾਨੇ ਕੀ ਹੁੰਦਾ ਵਾ?
ਤੇ ਹੋਰ ਫਿਰ ਕਿਹਨੇ ਦੱਸਿਆ ਵਾ? ਉਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ?
ਤੇ ਅਕਲ ਨਾਲ ਬੋਲਿਆ ਨਹੀਂ ਜਾਂਦਾ? ਜਿਵੇਂ ਕੋਈ ਕਹਿੰਦਾ ਨੀ ਅੱਗੇ ਸਿਰ ਤੇ ਚੜੀ ਜਾਣ ਡਈ ਆ ਤੂੰ।
ਤੁਸੀਂ ਦੱਸਿਆ ਹੋਊਗਾ ਫੇਰ ਹੀ ਪਤਾ ਲੱਗਾ ਵਿਚੋਲਿਆਂ ਨੂੰ, ਏਦਾਂ ਕਿੱਦਾਂ ਪਤਾ ਲੱਗ ਗਿਆ ਉਹਨਾਂ ਨੂੰ?
ਮੈਂ ਤੈਨੂੰ ਕਿਹਾ ਵਾ ਨਾ, ਅਸੀਂ ਕਿਸੇ ਨੂੰ ਨਹੀਂ ਦੱਸਿਆ ਤੇ ਨਾ ਮੈਂ ਕਿਸੇ ਨੂੰ ਫੋਨ ਕਰਦਾ ਵਾਂ।
ਤੁਸੀਂ ਦੱਸਿਆ ਵਾ, ਕੋਈ ਗੱਲ ਨਹੀਂ, ਇਹ ਗੱਲ ਦਾ ਤਾਂ ਮੈਂ ਪਤਾ ਲਾ ਕੇ ਛੱਡੂੰਗੀ। ਮੈਂ ਵੀ ਨੀ ਇੰਨਾ ਚਿਰ ਜਾਣ ਦਿੰਦੀ ਤੁਹਾਨੂੰ।
ਆਪਣੀ ਮੰਮੀ ਨੂੰ ਫੋਨ ਲਾ ਕੇ ਪੁੱਛ ਹੀ ਲੈ ਹਾਂ, ਕਿਹਨੇ ਦੱਸਿਆ ਵਾ। ਮੇਰਾ ਤਾਂ ਸਿਰ ਖਾਣ ਡਈ ਇੰਨਾ।
ਇੰਨਾ ਨੀ ਉਹਨਾਂ ਨੇ ਦੱਸਿਆ ਹੈਗਾ। ਵਿਚੋਲਿਆਂ ਦਾ ਫੋਨ ਆਇਆ ਸੀ।
ਦੱਸਿਆ ਨਹੀਂ ਉਹਨਾਂ ਤੈਨੂੰ ਤੇ ਫਿਰ ਵਿਚੋਲਿਆਂ ਨੇ ਕਿਹਾ ਹੋਊਗਾ, ਉਹਨਾਂ ਨੂੰ ਪਤਾ ਲੱਗ ਹੀ ਜਾਂਦਾ ਲਾਗੋਂ, ਤੁਰੇ ਜਾਂਦੇ ਸ਼ਹਿਰ ਨੂੰ।
ਲਾਗੋਂ ਕਿੱਥੋਂ ਪਤਾ ਲੱਗ ਜਾਣਾ ਜਿੰਨਾ ਚਿਰ ਕੋਈ ਦੱਸੇ ਨਾ।
ਉਹ ਲਾਗੇ 100 ਲੋਕੀ ਦੱਸ ਹੀ ਦਿੰਦੇ ਆ। 15-20 ਦਿਨ ਹੋ ਗਏ ਸਾਡੇ ਵਿਆਹ ਨੂੰ, ਤੇਰੇ ਸਾਹਮਣੇ ਮੰਮੀ ਕਿਸੇ ਦੇ ਘਰ ਗਈ ਹੈ ਕਦੀ? ਉਹਨੇ ਗੱਲ ਕਿਦਾਂ ਕਰ ਦੇਣੀ ਆ? ਕਿਸੇ ਦੇ ਘਰ ਜਾਊਗੀ ਤੇ ਫੇਰ ਹੀ ਗੱਲ ਕਰਨੀ ਸੀ।
ਮੈਨੂੰ ਇਹ ਗੱਲ ਦਾ ਨਹੀਂ ਪਤਾ ਹੈਗਾ, ਠੀਕ ਆ ਨਾ? ਮੈਂ ਸਗੋਂ ਤੁਹਾਡੀ ਬੜੀ ਤਾਰੀਫ ਕਰਦੀ ਆ। ਹਜੇ ਤੱਕ ਮੰਮੀ ਨੂੰ ਘਰ ਦਾ ਨਹੀਂ ਦੱਸਿਆ ਮੈਂ ਕਿ ਘਰ ਦੇ ਹਾਲਾਤ ਕੀ ਆ। ਜੇ ਮੈਂ ਉਹਨਾਂ ਨੂੰ ਦੱਸ ਦਿੱਤਾ ਨਾ, ਇੱਕ ਵਾਰੀ ਉਹ ਲੈਣ ਆ ਗਏ, ਬਾਅਦ 'ਚ ਉਹਨਾਂ ਨੇ ਭੇਜਣਾ ਨਹੀਂ ਆ, ਇਹ ਸੋਚ ਲਓ।
ਤੇ ਤੂੰ ਦੱਸ ਹੀ ਦੇ ਹਾਂ, ਜੋ ਹੈਗਾ ਸਾਹਮਣੇ ਹੀ ਆ, ਅਸੀਂ ਝੂਠ ਮਾਰਿਆ ਕੁਛ?
ਮੈਨੂੰ ਨਹੀਂ ਇਹ ਗੱਲ ਦਾ ਪਤਾ ਤੁਸੀਂ ਝੂਠ ਬੋਲਿਆ ਜਾਂ ਕੀ ਕੀਤਾ ਵਾ। ਧੋਖਾ ਤਾਂ ਕੀਤਾ ਹੀ ਆ ਨਾ ਤੁਸੀਂ।
ਨਾਲੇ ਤੂੰ ਕਰਦੀ ਮੰਮੀ ਦੀ ਗੱਲ, ਮੰਮੀ ਦਾ ਸੁਭਾਅ ਪਤਾ ਕਿੰਨਾ ਚੰਗਾ ਵਾ? 24 ਘੰਟੇ ਤੈਨੂੰ ਧੀ ਧੀ ਕਰਦੀ ਰਹਿੰਦੀ ਆ, ਕਦੀ ਨਹੁੰ ਨਹੀਂ ਸਮਝਿਆ ਉਹਨੇ।
ਤੇ ਮੈਂ ਵੀ ਨਹੀਂ ਮਾੜਾ ਕਰਦੀ।
ਤੇਰੀ ਬੋਲੀ ਤੋਂ ਪਤਾ ਲੱਗਣ ਹੀ ਡਿਆ ਵਾ ਕਿ ਕਿੰਨਾ ਕਰਦੀ ਮੰਮੀ ਨਾਲ ਤੂੰ।
ਮੈਂ ਤਾਂ ਬੋਲਣ ਡਈ ਆ ਕਿ ਉਹਨਾਂ ਤੱਕ ਗੱਲ ਕਿੱਦਾਂ ਪਹੁੰਚ ਗਈ ਫਿਰ।
ਚੁੱਪ ਕਰਕੇ ਫੋਨ ਲਾ ਕੇ ਪੁੱਛ ਲੈ, ਠੀਕ ਹੈ ਨਾ? ਤੇ ਮੇਰੇ ਨਾਲ ਵਾਧੂ ਗੱਲ ਨਹੀਂ ਕਰਨੀ। 24 ਘੰਟੇ ਮੇਰੇ ਨਾਲ ਸਿਰ ਖਪਾਉਂਦੀ ਰਹਿੰਦੀ ਆ। ਆਵਾਜ਼ ਮਾਰੀ ਮੈਂ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ।
ਜੇ ਮੈਨੂੰ ਪਤਾ ਲੱਗ ਗਿਆ ਨਾ ਕਿ ਤੁਸੀਂ ਗੱਲ ਕੀਤੀ ਆ ਤੇ ਤੁਹਾਨੂੰ ਨੀ ਮੈਂ ਛੱਡਦੀ ਫਿਰ।
ਕਿੱਡੀ ਛੇਤੀ ਲੋਕਾਂ ਨੂੰ ਸੁਣਾਉਣ ਲੱਗੇ ਆ ਕਿ ਇਹਨੇ ਵਾਲ ਕਰਵਾ ਲਏ ਆ ਤੇ ਇਹਨੇ ਉਹ ਕਰਵਾ ਲਿਆ ਵਾ। ਕੋਈ ਗੱਲ ਨਹੀਂ, ਹਜੇ ਤੇ ਮੈਂ ਖਰਚਾ ਕਰਵਾਇਆ ਨਹੀਂ ਆ, ਗਾਂਹ ਗਾਂਹ ਵੇਖਿਓ ਬਣਦਾ ਕੀ ਤੁਹਾਡੇ ਨਾਲ।
ਪਤਾ ਨਹੀਂ ਕਿੱਥੇ ਆ, ਹਵੇਲੀ ਆ ਕਿਤੇ ਬਾਹਰ ਨਾ ਨਿਕਲ ਗਿਆ ਹੋਵੇ। ਲੈ ਆ ਖਲੋਤਾ ਈ ਓ। ਲਵਲੀ, ਇੱਥੇ ਕਰਨ ਡਿਆ ਵਾਂ?
ਕੁਛ ਨੀ, ਮੈਂ ਵੇਖਣ ਡਿਆ ਸੀ ਵੀ ਬਰਸਨ ਬੜਾ ਹੋ ਗਿਆ ਹੈ।
ਬਰਸਨ ਤੇ ਉੱਗਿਆ ਵਾ ਜਿਹੜਾ ਉੱਗਣਾ ਸੀਗਾ। ਤੂੰ ਮੇਰੀ ਗੱਲ ਸੁਣ।
ਕਿਉਂ, ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ?
ਆਹੋ।
ਰੁਪਿੰਦਰ ਆਈ ਸੀ ਮੇਰੇ ਵੱਲ। ਰੁਪਿੰਦਰ ਬੜੀਆਂ ਵੱਧ ਘੱਟ ਗੱਲਾਂ ਕਰਨ ਡਈ ਸੀ, ਕਹਿਣ ਡਈ ਸੰਦੀਪ ਖਰਚਾ ਬੜਾ ਕਰਦੀ ਆ। ਉੱਥੋਂ ਮੈਨੂੰ ਫੋਨ ਆਇਆ ਵਾ, ਪਤਾ ਨਹੀਂ ਮੈਨੂੰ ਫੋਨ ਆਇਆ ਕਿ ਨਹੀਂ ਆਇਆ। ਇਹਦੇ ਹੱਥ ਵਿੱਚ ਤਾਂ ਗੱਲ ਆਉਣੀ ਚਾਹੀਦੀ ਆ ਵੀ ਕੁੜੀ ਦੀ ਨਿੱਕੀ ਜਿਹੀ ਗੱਲ ਮੇਰੇ ਹੱਥ ਵਿੱਚ ਆਵੇ ਤੇ ਮੈਂ ਮੁੱਦਾ ਬਣਾਵਾਂ। ਤੇਰੇ ਨਾਲ ਇਹਨੇ ਕੋਈ ਗੱਲ ਕੀਤੀ ਸੀ? ਜੇ ਤੇ ਤੇਰੇ ਨਾਲ ਗੱਲ ਕੀਤੀ ਆ ਤੇ ਮੈਨੂੰ ਤਾਂ ਦੱਸ, ਨਹੀਂ ਤੇ ਮੈਂ ਪੁੱਛਣ ਵਾਲੀ ਬਣਾ ਵੀ ਕੀ ਗੱਲ ਹੋਈ ਆ, ਕੀ ਖਰਚਾ ਉਹਨੇ ਕਰਾਤਾ ਵੀ ਰਾਣੀ ਹਾਰ ਬਣਾਤਾ ਉਹਨੂੰ।
ਉਹ ਮੰਮੀ, ਗੱਲ ਤੇ ਮੇਰੇ ਨਾਲ ਉਹਨੇ ਕੀਤੀ ਸੀ ਤੇ ਪਰ ਮੈਂ ਤੇ ਗੱਲ ਤੇ ਗੌਰ ਹੀ ਨਹੀਂ ਕੀਤਾ। ਮੈਂ ਤੇ ਆਖਿਆ ਚੱਲ ਉਦਾਂ ਮਾੜਾ ਮੋਟਾ ਹੋਣਾ ਵਾ ਕੋਈ ਕੰਮ, ਤੇ ਹੁਣ ਤੁਹਾਨੂੰ ਕਹਿਣ ਡਈ ਆਣ ਕੇ, ਫਿਰ ਕੋਈ ਨਾ ਕੋਈ ਗੱਲ ਉੱਥੇ ਹੋਈ ਹੋਊਗੀ। ਤੁਸੀਂ ਸੰਦੀਪ ਨੂੰ ਫੋਨ ਲਾ ਕੇ ਪੁੱਛਣਾ ਸੀ ਭਲਾ ਵੀ ਇੱਥੇ ਕੋਈ ਗੱਲ ਤੇ ਨਹੀਂ ਹੋਈ। ਇਹ ਤੇ ਮੈਨੂੰ ਇੰਨੀ ਗੱਲ ਕਹਿਣ ਡਈ ਵੀ ਉਹ ਖਰਚਾ ਬੜਾ ਕਰਾਉਂਦੀ ਆ, ਉਹਨਾਂ ਨੂੰ ਵਾਲਾਂ ਵੂਲਾਂ ਨੂੰ ਕਹਿਣ ਡਈ ਆ ਵੀ ਮੇਰੇ ਵਾਲ ਕਰਾ ਕੇ ਦਓ। ਉਹ ਇਹੋ ਜਿਹੜੀਆਂ ਕੁੜੀਆਂ ਕਰਾਉਂਦੀਆਂ ਸਿੱਧੇ ਮਿੱਧੇ ਜੇ, ਤੇ ਪਤਾ ਨਹੀਂ ਵੀ ਹੁਣ ਉਹਨੇ ਕਰਾਏ ਆ ਕਿ ਨਹੀਂ ਕਰਾਏ। ਮੈਨੂੰ ਤੇ ਆਹ ਗੱਲ ਕਹੀ ਇਹਨੇ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਜੇ ਵਾਲਾਂ ਤੇ 3-4 ਹਜ਼ਾਰ ਲਾ ਵੀ ਦੇਣਗੇ ਤੇ ਕਿਤੇ ਆਖਰ ਨਹੀਂ ਆ ਚੱਲੀ, ਨਾਲੇ ਇੰਨੇ ਸੌਖੇ ਆ ਉਹ। ਇਹੋ ਹੀ ਗੱਲ ਹੋਈ ਆ ਗਾੜੀ ਤੇ ਮੈਨੂੰ ਗੱਲ ਦਾ ਪਤਾ ਹੀ ਨਹੀਂ ਕਿਸੇ ਦਾ ਵੀ।
ਵੇਖ ਪੁੱਤ, ਜੇ 4-5 ਹਜ਼ਾਰ ਉਹਨਾਂ ਲਾ ਵੀ ਦਿੱਤਾ ਵਾ ਤੇ ਆਖਰ ਆ ਗਈ ਆ। ਕੁੜੀਆਂ ਦੇ 100 ਰੀਝਾਂ ਚਾਅ ਹੁੰਦੇ ਆ, ਜੇ ਪੇਕਿਆਂ ਦੇ ਘਰ ਨਾ ਨਾ ਪੂਰੇ ਹੋਏ ਹੋਣ ਤੇ ਫਿਰ ਸਹੁਰੇ ਜਾ ਕੇ ਪੂਰੇ ਕਰਨੇ ਆ। ਹੱਦ ਹੋ ਗਈ ਆ। ਨਾਲੇ ਤੇ ਕਹਿਣ ਡਈ ਇੰਨੇ ਸੌਖੇ ਆ, ਉਹਨਾਂ ਦੇ ਸ਼ੈੱਡ ਬਣੇ ਤੇ ਗੱਡੀਆਂ ਵਾ ਤੇ ਕਈ ਕੁਝ ਵਾ। ਮੈਨੂੰ ਤਾਂ ਨਹੀਂ ਲੱਗਦਾ ਜਿੱਦਾਂ ਦੀਆਂ ਭੁੱਖੀਆਂ ਗੱਲਾਂ ਕਰਨ ਡਏ ਆ।
ਉਹ ਮੈਂ ਵੀ ਇਹੋ ਗੱਲ ਹੀ ਕਹੀ ਆ ਉਹਨੂੰ। ਤੁਹਾਨੂੰ ਕੀ ਆਂਦੀ ਸੀ ਆਣ ਕੇ?
ਮੈਨੂੰ ਇਹੋ ਗੱਲ ਕਹਿੰਦੀ ਸੀ ਵੀ ਤੁਸੀਂ ਭੂਏ ਚੜਾਇਆ ਵਾ, ਉਹਨੂੰ ਫੋਨ ਲੈ ਕੇ ਦਿੱਤਾ ਵਾ, ਉਹਨੂੰ ਚੱਜ ਦੀ ਸਿੱਖਿਆ ਦਿਆ ਕਰੋ। ਕਾਹਦੀ ਮੈਂ ਸਿੱਖਿਆ ਦੇਵਾਂ?
ਚੱਲ ਮਾਤਾ, ਮਾੜਾ ਮਾੜਾ ਮੋਟਾ ਫੋਨ ਲਾ ਕੇ ਤੂੰ ਵੀ ਕਹਿ ਦੀ ਆ ਵੀ ਜ਼ਿਆਦਾ ਮੂੰਹ ਨਾ ਹੀ ਖੋਲੀ। ਚੱਲ ਜੇ ਵਾਲਾਂ ਵੱਲੋਂ ਕਹਿੰਦੀ ਆ ਤੇ ਆਪੇ ਕਰਾ ਦੇਣਗੇ। ਹੈਂ, ਅਗਲਿਆਂ ਦੀ ਵੀ ਕੋਈ ਮਜਬੂਰੀ ਹੋਊਗੀ। ਇਹ ਥੋੜਾ ਵਾ ਵੀ ਹੁਣ ਸੌਖੇ ਆ ਤੇ ਚੱਲ ਉਹਨਾਂ ਕੋਲ ਕੋਈ ਨਾ ਕੋਈ ਮੰਗੀ ਜਾਣਾ ਵਾ। ਫੋਨ ਲਾ ਕੇ ਉਹਨੂੰ ਸਮਝਾਈ, ਉਹਨੂੰ ਪੁੱਠੀ ਮੱਤ ਨਾ ਦੇਈਂ ਤੂੰ ਵੀ।
ਤੁਸੀਂ ਤੇ ਦੋਵੇਂ ਜੀ ਨਾ ਇੱਕੋ ਗੱਲ ਹੀ ਕਰੀ ਜਾਣ ਡਏ ਜੇ ਵੀ ਖੁਰੇ ਮਾਤਾ ਕੁੜੀ ਨੂੰ ਚੁੱਕਣਾ ਦਿੰਦੀ ਆ। ਮੈਨੂੰ ਵੀ ਪਤਾ ਵਾ ਉਹਦਾ ਵਿਆਹ ਹੋਇਆ ਵਾ, ਆਪਣੇ ਘਰ ਗਈ ਆ। ਮੈਂ ਨਾ ਚੰਗੀ ਸਿੱਖਿਆ ਦਊਂਗੀ। ਹੱਦ ਵਾਲੀ ਗੱਲ ਵਾ। ਤੇ ਕੋਈ ਗੱਲ ਨਹੀਂ, ਰਹੀ ਫੋਨ ਦੀ ਗੱਲ, ਮੈਂ ਉਹਨੂੰ ਫੋਨ ਕਰਕੇ ਪੁੱਛਦੀ ਆ।
ਉਹ ਘਰਾਂ 'ਚ ਵੀ ਗੱਲਾਂ ਮਾੜੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ ਵਾਂ। ਤੁਸੀਂ ਤੇ ਐਵੇਂ ਮੁੱਦਾ ਬਣਾ ਕੇ ਬਹਿ ਗਈਆਂ ਜੇ ਦੋਵੇਂ ਜਾਣੀਆਂ। ਜੇ ਮੰਨ ਲਾ ਉਧਰੋਂ ਫੋਨ ਆਇਆ ਵੀ ਆ ਤੇ ਕਿੱਡੀ ਕੁ ਉੱਥੇ ਆਖਰ ਆ ਗਈ ਆ।
ਪੁੱਤ, ਜੇ ਉਧਰੋਂ ਫੋਨ ਆਇਆ ਸੀ, ਇਹ ਭਰਜਾਈ ਸੀ, ਇਹ ਚੁੱਪ ਕੀਤੀ ਰਹਿੰਦੀ। ਇਹਨੇ ਇੱਕ ਦੇ ਨਾਲ ਚਾਰ ਗੱਲਾਂ ਕੀਤੀਆਂ। ਉਹ ਕੰਮ ਨਹੀਂ ਕਰਦੀ, ਰੋਟੀ ਨਹੀਂ ਪਕਾ ਕੇ ਦਿੰਦੀ। ਇਹਨੂੰ ਪਤਾ ਵਾ ਵੀ ਰੋਟੀ ਨਹੀਂ ਪਕਾ ਕੇ ਦਿੰਦੀ।
ਚੱਲ ਤੁਸੀਂ ਫੋਨ ਲਾ ਕੇ ਪੁੱਛਿਓ ਹਾਂ ਭਲਾ, ਇੰਨੇ ਦਿਨ ਹੋ ਗਏ, ਉਹਨਾਂ ਚੌਂਕੇ ਨਾ ਚਾੜੀ ਹੋਊਗੀ।
ਕੋਈ ਗੱਲ ਨਹੀਂ, ਮੈਂ ਪੁੱਛਦੀ ਆ।
ਆਹੋ।
ਤੇ ਨਾਲੇ ਉਹਨੂੰ ਮੈਂ ਕਹਿੰਨੀ ਆ ਵੀ ਇੱਕ ਦੋ ਦਿਨ ਤੱਕ ਅਸੀਂ ਲੈਣ ਆਉਣਾ ਵਾ, ਤਿਆਰ ਰਵੀਂ। ਤਾਂ ਆਪੇ ਇੱਥੇ ਆਊਗੀ ਤੇ ਗੱਲ ਕਰੂਗੀ ਨਾ ਵੀ ਕੀ ਹਿਸਾਬ ਕਿਤਾਬ ਆ।
ਆਹੋ, ਪੁੱਛ ਕੇ ਤੇ ਮੈਨੂੰ ਦੱਸ ਦਿਓ। ਨਾਲੇ ਇਹਨੂੰ ਮੈਂ ਪੁੱਛ ਲੈਣਾ ਵੀ ਤੂੰ ਕਾਹਦੀ ਹੱਥ ਚੁੱਕੀ ਆ, ਜੇ ਤੈਨੂੰ ਫੋਨ ਆ ਹੀ ਗਿਆ ਉਧਰੋਂ ਤੇ।
ਰਿਸ਼ਤਾ ਕਾਹਦਾ ਇਹਨੇ ਕਰਵਾਤਾ ਵਾ, ਮੇਰੀ ਤੇ ਜਾਨ ਲੈਣੀ ਕਰ ਲਈ ਇਹਨੇ।
ਉਹ ਚੱਲ ਇੰਨੀ ਗੱਲ ਆ, ਹੁਣ ਉਹਦੇ ਹੁੰਦਿਆਂ ਕਹਿ ਦਿਓ। ਉਦੋਂ ਹੁੰਦਾ ਨਹੀਂ ਸੀ ਤੇ ਉਦੋਂ ਤਰਲੇ ਮਾਰਦੇ, ਤੇ ਜੇ ਉਹਨੇ ਕਰਾਤਾ ਵਾ ਤੇ ਹੁਣ ਉਹਨੂੰ ਮਿਹਣੇ ਮਾਰੀ ਜਾਓ ਤੁਸੀਂ।
ਆਹੋ, ਤੂੰ ਤਾਂ ਉੱਤੋਂ ਨਾ ਡਰੀ ਜਾ।
ਆਹ।
ਉਹਦੇ ਹੁੰਦਿਆਂ ਨਾ ਇੰਨੀ ਗੱਲ ਕਹਿ ਦਿਓ, ਕੁੜੀ ਮੇਰੀ ਰਹੀ ਜੋਹੀ ਵੀ ਇਹਨੇ ਰਿਸ਼ਤਾ ਕਰਾਤਾ ਵਾ। ਹੱਦ ਹੋ ਗਈ ਆ।
ਉਦੋਂ ਫਿਰ ਬਾਂਹ ਵੀ ਨਹੀਂ ਸੀ ਕੋਈ ਫੜਦਾ।
ਵੇਖਾਂ ਕਿੱਦਾਂ ਗੱਲਾਂ ਕਰਦਾ, ਇਹ ਘੱਟ ਵਾ।
ਰਹੀ ਸੀ ਇੱਥੇ ਵੀ ਉੱਥੇ ਕੋਈ ਨਾ ਕੋਈ ਗੱਲ ਹੋਈ ਹੋਊਗੀ ਤੇ ਉਹਨੇ ਫੇਰ ਹੀ ਗੱਲ ਦੱਸੀ ਆ। ਪਹਿਲਾਂ ਉਹਨੂੰ ਫੋਨ ਲੈ ਕੇ ਦੇਤਾ, ਕੀ ਪਤਾ ਕੀ ਸਿੱਖਿਆ ਦਿੱਤੀ ਆ ਤੇ ਕੀ ਨਹੀਂ ਇਹਨੂੰ। ਚੱਲ ਆਪੇ ਜੇ ਵਾਲਾਂ ਵੱਲੋਂ ਕਹਿੰਦੀ ਆ ਤੇ ਆਪੇ ਕਰਾ ਦੇਣਗੇ। ਉਹਦੀ ਕਿੱਡੀ ਵੇਲਣੀ 'ਚ ਬਾਂਹ ਆਈ ਆ ਵੀ ਵਾਲ ਸਿੱਧੇ ਕਰਾਉਣੇ ਆ।
ਰਹਿਣ ਦੋ, ਮੈਂ ਚੁੱਕ ਲੈਣਾ ਆਪੇ।
ਮੈਂ ਪੁੱਤ ਇੱਧਰ ਕਰ ਛੱਡ ਪਰੇ। ਉਹ ਨਾ ਮੈਂ ਕਿਹਾ ਡੋਲ ਨਾ ਦੇ ਵੱਛੀ। ਤੇ ਮੈਂ ਤਾਂ ਕਰਕੇ ਲੱਗੀ ਸੀ ਚੁੱਕ ਕੇ ਲਾਂਭੇ ਕਰਨ, ਤੇ ਮੈਂ ਕਿਹਾ ਚੱਲ ਤੂੰ ਬੈਠਾ ਵਾਂ ਉੱਥੇ।
ਅੱਛਾ ਅੱਛਾ। ਹਾਂਜੀ।
ਕੁੜੀ ਲਾਗੇ, ਤੇ ਮੈਂ ਤਾਂ ਕਰਕੇ ਨੀ ਤੈਨੂੰ ਕਿਹਾ ਕਿ ਚੱਲ ਬੈਠਾ ਘੜੀ ਤੇ ਕੋਈ ਗੱਲ ਨੀ। ਤੇ ਨਾਲੇ ਪੁੱਤ ਗੱਲ ਸੁਣ, ਆਵਾਜ਼ ਬੜੀ ਅੰਦਰੋਂ ਆਉਣ ਡਈ ਸੀ ਰੌਲੀ, ਜਿੱਦਾਂ ਕੋਈ ਲੜਦਾ ਹੁੰਦਾ ਵਾ।
ਹਾਂਜੀ। ਉਹ ਮਾਤਾ, ਗੱਲ ਕੀ ਹੋਣੀ ਆ?
ਹਾਂ।
ਕੋਈ ਨਾ ਕੋਈ ਸਿਆਪਾ ਪਾ ਹੀ ਸੁੱਟਦੀ ਆ ਉਹ। ਉਹ ਵਿਚੋਲਿਆਂ ਕਿਤੇ ਫੋਨ ਕਰਤਾ ਉਹਦੇ ਪਿੰਡ, ਇਹ ਖਰਚੇ ਬੜੇ ਕਰਾਉਂਦੀ ਆ, ਤੇ ਉਹ ਗੱਲ ਲੈ ਕੇ ਬਹਿ ਗਈ। ਹੁਣ ਮੈਨੂੰ ਆਵਾਜ਼ ਮਾਰ ਲਈ ਉਹਨੇ ਲਾਗੇ।
ਲੈ ਅੱਛਾ।
ਕਹਿੰਦੀ ਇਹ ਗੱਲ ਤੁਸੀਂ ਕੀਤੀ ਆ। ਹੁਣ ਮੈਨੂੰ ਕੀ ਪਤਾ, ਮੈਂ ਉਹਨੂੰ ਅੱਗੇ ਕੀ ਜਵਾਬ ਦੇਣਾ ਸੀ? ਮੈਨੂੰ ਤੇ ਪਤਾ ਸੀ ਮੈਂ ਵਿਚੋਲਿਆਂ ਨਾਲ ਗੱਲ ਕੀਤੀ ਆ। ਉਹ ਜੋਬਨ ਭਾਈ ਨੇ ਕਿਤੇ ਗੱਲ ਕੀਤੀ ਹੋਣੀ ਆ, ਜੋਤ ਭਾਬੀ ਨੇ ਲਾਤਾ ਹੋਣਾ ਫੋਨ ਉਧਰ ਕਿਤੇ, ਤੇ ਆਹੋ ਗੱਲ ਤੋਂ ਲੈ ਕੇ ਤੇ ਬਹਿ ਗਈ।
ਚੱਲ
ਹੁਣ ਕਹਿੰਦੀ ਤੁਸੀਂ ਉੱਥੇ ਸਾਰੀਆਂ ਗੱਲਾਂ ਦੱਸਣ ਡਏ ਹੋ, ਜੇ ਮੈਂ ਦੱਸਣ ਤੇ ਆ ਗਈ ਨਾ, ਫਿਰ ਵੇਖੋਗੇ ਤਾਂ ਠਾਂ।
ਜੇ ਗੱਲ ਮਾੜੀ ਮੋਟੀ ਹੋ ਹੀ ਗਈ ਆ ਤੇ ਇਹ ਗੱਲ ਨੂੰ ਐਡੀ ਵੱਡੀ ਕਿਉਂ ਵਧਾਉਣ ਡਈ ਆ? ਕਰ ਹੀ ਦਿੱਤੀ, ਚੱਲਦੇ ਤੇਰੇ ਮੂੰਹੋਂ ਨਿਕਲ ਹੀ ਗਈ ਮਾੜੀ ਮੋਟੀ ਵੀ ਵਿਚੋਲੇ ਨਾਲ ਕਰ ਹੀ ਲਈਦੀ ਆ ਗੱਲਬਾਤ ਪੁੱਤ। ਤੇ ਇਹ ਇੰਨਾ ਕਿਉਂ ਕਰਨ ਡਈ ਆ ਹੁਣ ਵੀ ਮੇਰੇ ਪੇਕੇ ਗੱਲ ਪਹੁੰਚ ਗਈ ਤੇ ਫਲਾਣ ਹੋ ਗਿਆ? ਠੀਕ, ਤੂੰ ਖਰਚਾ ਕਰਾਉਣੀ ਆ ਤੇ ਫੇਰ ਹੀ ਆਖਿਆ ਤੂੰ ਹਿਸਾਬ ਨਾ ਕਰਾ ਹਾਂ ਖਰਚਾ। ਤੂੰ ਤਾਂ ਖਰਚਾ ਕਰਾਉਣ ਲੱਗੀ ਵੇਖਦੀ ਕੱਖ ਨਹੀਂ। ਆਪਣਾ ਘਰ ਵੀ ਬੰਦਾ ਧਿਆਨ ਰੱਖਦਾ ਵੀ ਮੇਰੇ ਘਰ 'ਚ ਕੀ ਹੈਗਾ ਕੀ ਹੈ ਨਹੀਂ। ਜਦੋਂ ਤੂੰ ਹੁਣ ਘਰ 'ਚ ਆ ਹੀ ਗਈ ਆ, ਤੈਨੂੰ ਸਾਰਾ ਹੀ ਭੇਤ ਵਾ ਘਰ ਦਾ, ਪਰ ਇਹ ਉਹ ਗੱਲ ਨੂੰ ਤੇ ਸਮਝਦੀ ਨਹੀਂ।
ਉਹ ਸਮਝਣਾ ਮੰਮੀ ਉਹਨੇ ਕੀ ਆ, ਅੱਗੋਂ ਧਮਕੀਆਂ ਦਿੰਦੀ ਉਹ। ਕਹਿੰਦੀ ਮੈਂ ਆਪਣੀ ਮੰਮੀ ਨੂੰ ਦੱਸਦਾ ਨਾ, ਅਗਲੇ 2 ਦਿਨ ਹੀ ਇੱਥੇ ਰਹਿਣ ਦੇਣਾ। ਹੁਣ ਵੇਖ ਲਓ ਤੁਸੀਂ ਕੀ ਕਰਨਾ ਵਾ। ਹੁਣ ਆਪਾਂ ਗੱਲ ਤੇ ਕਰਨੀ ਸੀ, ਜੇ ਤੂੰ ਗਲਤ ਕੰਮ ਕਰਨ ਡਈ ਆ ਤੇ ਹਾਰ ਥੱਕ ਕੇ ਵਿਚੋਲਿਆਂ ਨੂੰ ਦੱਸਣਾ ਸੀ, ਕਿਹਨੂੰ ਦੱਸਣਾ ਸੀ?
ਪੁੱਤ ਗੱਲ ਏਦਾਂ ਵਾ, ਤੂੰ ਗੱਲ ਕਰਨੀ ਨਹੀਂ, ਤੈਨੂੰ ਪਤਾ ਤੇ ਹੈਗਾ ਉਹਨਾਂ ਦੇ ਸੁਭਾਅ ਦਾ। ਨਾਲੇ ਉਹ ਵਿਚੋਲੇ ਨੇ, ਉਹਨਾਂ ਤੇ ਗੱਲ ਸੁਣ ਕੇ ਦੱਸਣੀ ਦੱਸਣੀ ਆ ਵੀ ਕੁੜੀ ਨੇ ਆਹ ਕੰਮ ਕਰਦੀ ਆ ਤੇ ਕੁੜੀ ਆਹ ਕੰਮ ਕਰਦੀ ਆ, ਤੇ ਉਹਨਾਂ ਨੂੰ ਹੁਣ ਤੰਗ ਹੋਏ ਨੇ ਹੁਣ ਇਸ ਗੱਲ ਤੋਂ। ਘਰ ਚ ਕਰਦੇ ਹੋਣਗੇ ਥੋੜੀ ਬਹੁਤੀ, ਉੱਥੇ ਵੀ ਜਾ ਦੱਸੀ। ਕੀ ਕਰਾਂਗੇ ਹੁਣ, ਫਸਾਦ ਪੈ ਗਿਆ ਤੇ ਉਹ ਨਾ ਹੋਏ ਫੇਰ ਕਿਤੇ ਸਾਡੇ ਘਰ ਚ ਫਸਾਦ ਹੀ ਪਾ ਕੇ ਰੱਖ ਦੇਣ ਇੰਨੀ ਕੁ ਗੱਲ ਦਾ। ਨਾ ਹੀ ਕਰਦਾ ਪੁੱਤ, ਤੂੰ ਕਾਹਨੂੰ ਕਰਨੀ ਸੀ ਗੱਲ ਨੂੰ ਰੱਖਦਾ ਢਿੱਡ 'ਚ ਹੀ।
ਮੰਮੀ ਜੇ ਨਾ ਨਾ ਗੱਲ ਕਰਦੇ, ਉਹਨੇ ਸਿਰ ਤੇ ਚੜੀ ਜਾਣਾ ਸੀ ਫਿਰ। ਫਿਰ ਕਰਦੇ ਰਹਿੰਦੇ ਗੱਲ ਉਹਨਾਂ, ਠੀਕ ਹੈ ਨਾ? ਉਹਨੇ ਦਿਨੋਂ ਦਿਨ ਵਧੀ ਜਾਣਾ ਫਿਰ।
ਹੈ ਤੇ ਪੁੱਤ ਗੱਲ ਤੇਰੀ ਸੱਚੀ ਆ। ਜੇ ਇਹਨੂੰ ਅੱਜ ਤੋਂ ਥੋੜਾ ਬਹੁਤਾ ਰੋਕਾਂਗੇ ਨਾ, ਟੋਕਾਂਗੇ ਨਾ, ਤੇ ਇਹਨ ਹੋਰ ਤਾਂ ਚੜਦੀ ਜਾਣਾ, ਵੱਧ ਤੋਂ ਵੱਧ ਖਰਚੇ ਕਰਾਏਗੀ ਵੀ ਜਿੰਨੇ ਮੇਰੇ ਕੋਲ ਹੁੰਦੇ ਉਨੇ ਹੀ ਕਰਾਵਾਂ, ਇਹਨਾਂ ਨੂੰ ਤੰਗ ਕਰਾਂ।
ਮੰਮੀ, ਮਾੜੀ ਗੱਲ ਕੀਤੀ ਕੀ ਆ? ਜੋ ਇਹ ਕਰਦੀ ਉਹ ਦੱਸਿਆ ਵਾ।
ਹੁਣ ਬੰਦਾ ਗੱਲ ਤੇ ਦੱਸਣੀ ਆ।
ਆਹੋ ਕੋਈ।
ਤੇ ਤੇਰੇ ਘਰ ਪਤਾ ਲੱਗਿਆ ਫਿਰ ਕੀ ਹੋ ਗਿਆ?
ਹਾਂ।
ਤੇਰੇ ਘਰ ਦੇ ਜੇ ਚੰਗੇ ਹੋਣ ਤੇ ਆ ਕੇ ਸਮਝਾਉਣ ਕਿ ਧੀਏ ਇਹਨਾਂ ਦਾ ਘਰ ਵੇਖ, ਜਿੱਦਾਂ ਦਾ ਘਰ ਵਾ ਉਸ ਹਿਸਾਬ ਨਾਲ ਖਰਚੇ ਕਰ।
ਸਮਝਾਉਣ। ਆਹੋ। ਉਸੇ ਹਿਸਾਬ ਨਾਲ ਤੂੰ ਖਰਚਾ ਕਰਾ, ਤੂੰ ਕਾਹਨੂੰ ਵਾਧੂ ਖਰਚਾ ਕਰਾਉਂਦੀ ਫਿਰਨੀ ਆ। ਚਲੋ ਠੀਕ ਵਾ, ਸ਼ੌਂਕ ਹੁੰਦੇ ਨੇ ਕੁੜੀਆਂ ਦੇ, ਪਰ ਚਲੋ ਹਿਸਾਬ ਹਿਸਾਬ ਨਾਲ ਕਰੋ।
ਉਹ ਮੰਮੀ, ਪਤਾ ਹੁੰਦਾ ਆਪਣੇ ਘਰ ਦਾ ਪਤਾ ਹੁੰਦਾ ਵਾ, ਜੋ ਪਤਾ ਵੀ ਘਰ ਇਦਾਂ ਦਾ ਵਾ ਫਿਰ ਸ਼ੌਂਕ ਵੀ ਉਦਾਂ ਦੇ ਹੋ ਜਾਣੇ ਚਾਹੀਦੇ, ਠੀਕ ਹੈ ਨਾ?
ਆਹ। ਓਦਾਂ ਹਾਂ, ਓਦਾਂ ਦੇ ਕਰ ਲੈਣੇ ਚਾਹੀਦੇ ਨੇ। ਇਹ ਤਾਂ ਹੁਣ ਇਹਦੀ
ਇਹ ਗੱਲ ਨੂੰ ਨਹੀਂ ਨਾ ਸਮਝਦੀ। ਹੁਣ ਦੱਸਿਆ ਹੀ ਹੈ ਮਾਂ ਨੂੰ, ਦੱਸ ਦੇ ਆਪਣੀ ਮਾਂ ਨੂੰ ਵੀ ਆਹ ਕੋ ਹੈਗਾ ਵਾ, ਅਸੀਂ ਝੂਠ ਮਾਰਿਆ ਹੀ ਕੋ।
ਆਹ ਕੀ ਦਬਕਾ ਹੋਇਆ ਵੀ ਮੈਂ ਮੰਮੀ ਨੂੰ ਪਤਾ ਲੱਗ ਗਿਆ ਤਾਂ ਉਹਨੇ ਲੈ ਜਾਣਾ, ਮੁੜ ਕੇ ਘੱਲਣਾ ਨੀ ਫਿਰ।
ਲੈ ਜੇ।
ਕੀ ਕਰੂਗੀ ਮੰਮੀ? ਹੋਰ ਕਿਤੇ ਖਲਾਊਗੀ ਫਿਰ?
ਆਹੋ,
ਤੈਨੂੰ ਬੰਦਾ ਪੁੱਛੇ, ਅਕਲ ਦੀ ਗੱਲ ਤਾਂ ਕਰਦੀ ਨੀ ਇਹ ਕੁੜੀ।
ਕੋਈ ਗੱਲ ਨਹੀਂ, ਲੱਗ ਹੀ ਜਾਣਾ ਪਤਾ ਤੇਰੇ ਮਾਂ ਪਿਓ ਕੀ ਕਰਦੇ ਆ।
ਹਾਂ। ਮਾਂ ਪਿਓ ਨੇ ਕੀ ਕਰਨਾ ਵਾ, ਇਹ ਆਪ ਹੀ ਜ਼ਬਾਨ ਇਹਦੀ ਬੜੀ ਆ। ਮੈਂ ਹਿਸਾਬ
ਉਹ ਜਾਓ ਤੁਸੀਂ ਵੇਖੋ ਭਲਾ ਕੋਈ ਗਲਤ ਨਹੀਂ ਕਰਦੀ ਭਲਾ, ਵੇਖਿਓ ਭਲਾ, ਦੱਸਿਓ ਮੈਨੂੰ ਭਲਾ।
ਹਾਂ, ਕਰਦੀ ਹੋਏਗੀ ਫੋਨ ਲਾ ਕੇ, ਘੱਟ ਥੋੜੀ ਆ।
ਕਰਦੀ ਆ ਤੇ ਕਰਦੀ ਰਵੇ, ਸਾਨੂੰ ਕਾਹਦਾ ਡਰ ਵਾ? ਜਦੋਂ ਅਸੀਂ ਕੋਈ ਝੂਠ ਹੀ ਨਹੀਂ ਮਾਰਿਆ ਕਿਸੇ ਨਾਲ ਤੇ ਅਸੀਂ ਕਿਉਂ ਡਰੀਏ ਫਿਰ?